Sukhjinderpal Singh, VMRK Nawanagar, district Panchkula, ਹਰਿਆਣੇ ਤੋਂ ਅਸੀਂ ਆਏ ਹੋਏ ਹਾਂ। ਇਹ 2 ਸਤੰਬਰ ਤੋਂ ਸਾਡਾ ਜਿਹੜਾ ਜੀ ਆਪਣਾ ਕੈਂਪ ਚੱਲ ਰਿਹਾ, ਤਕਰੀਬਨ 2.5 ਮਹੀਨੇ ਹੋ ਗਏ ਆ ਜੀ।
ਥੋੜਾ ਥੱਲੇ ਕਰ।
ਤਾਂ ਮਤਲਬ ਉਸ ਤੋਂ ਕੰਟੀਨਿਊ ਚੱਲ ਰਿਹਾ ਸਾਡਾ ਜੀ, ਮਤਲਬ ਨਾ ਜੀ।
ਤਾਂ ਭਾਜੀ, ਕਿੰਨੇ ਕੁ ਲੋਕ ਜਿਹੜੇ ਤੁਹਾਡੇ ਕੋਲ ਹੁਣ ਤੱਕ ਆਪਣਾ ਇਲਾਜ ਕਰਵਾ ਚੁੱਕੇ ਆ, ਦਵਾਈਆਂ ਫ੍ਰੀ ਲੈ ਚੁੱਕੇ ਆ?
ਉਹ ਸਰ ਹਜ਼ਾਰਾਂ ਦੀ ਗਿਣਤੀ ਵਿੱਚ ਸਾਡੇ ਕੋਲ ਆ ਚੁੱਕੇ ਨੇ ਜੀ। ਸਾਡੇ ਡੇਲੀ ਜਿਹੜੀ ਮਤਲਬ ਹੈਗੀ ਸੀ ਐਵਰੇਜ 600-700 ਪੇਸ਼ੈਂਟ ਆ ਜਾਂਦਾ ਸੀ, ਉੱਪਰ ਵੀ ਹੋ ਜਾਂਦਾ ਸੀ। ਤਾਂ ਹੁਣ ਤਾਂ ਮਤਲਬ ਕਾਊਂਟਿੰਗ ਕਰੀਏ ਤਾਂ ਹਜ਼ਾਰਾਂ ਦੇ ਹਿਸਾਬ ਨਾਲ ਸਾਡੇ ਕੋਲ ਪੇਸ਼ੈਂਟ ਆ ਚੁੱਕੇ ਆ ਜੀ।
ਤਾਂ ਭਾਜੀ, ਬੜੇ ਸੰਸਥਾਵਾਂ ਨੇ ਰਾਹਤ ਕੈਂਪਾਂ ਦੀ ਸ਼ੁਰੂਆਤ ਕੀਤੀ, ਪਰ ਅਖੀਰ ਦੇ ਵਿੱਚ ਅਖੀਰ ਤੱਕ ਜਿਹੜਾ ਹੈ ਤੁਹਾਡਾ ਕੈਂਪ ਜਾਰੀ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਉਹ ਇਸ ਤਰ੍ਹਾਂ ਸੀ ਕਿ ਸਾਡੇ ਸੰਸਥਾ ਵੱਲੋਂ, VMRK ਵੱਲੋਂ, ਸਾਡੇ ਗੁਰਦੇਵ ਸੰਤ ਬਲਜੀਤ ਸਿੰਘ ਵੱਲੋਂ ਸਾਨੂੰ ਜੋ ਗਾਈਡਲਾਈਨ ਸੀ ਔਰ ਉੱਥੋਂ ਦੀ ਜੋ ਪ੍ਰਸ਼ਾਸਨ ਵੱਲੋਂ, SDM ਸਾਹਿਬ ਵੱਲੋਂ, ਤਹਿਸੀਲਦਾਰ ਸਾਹਿਬ ਆਪਣੇ ਸਾਰੇ ਸਾਡੇ DC ਸਾਹਿਬਾਂ ਵੱਲੋਂ ਜੋ ਸਾਡੀ ਇੱਥੇ ਹਲਕੇ ਦੀ ਲੋੜ ਸੀ, ਨੀਡ ਸੀ, ਉਹਦੇ ਅਕੋਰਡਿੰਗ ਫਿਰ ਅਸੀਂ ਇੱਥੇ ਰਹੇ ਹਾਂ। ਹੁਣ ਸਾਨੂੰ SDM ਸਾਹਿਬ ਸਰ ਕਹਿ ਰਹੇ ਨੇ, ਤਹਿਸੀਲਦਾਰ ਸਾਹਿਬ, ਸਾਡਾ ਪ੍ਰਸ਼ਾਸਨ ਕਹਿ ਰਿਹਾ ਕਿ ਹੁਣ ਇਸ ਤਰ੍ਹਾਂ ਜਿਹੜੀ ਪਹਿਲਾਂ ਵਾਂਗ ਪੂਰਾ ਜਨਜੀਵਨ ਠੀਕ ਠਾਕ ਹੋ ਚੁੱਕਾ ਹੈ ਤੇ ਤੁਸੀਂ ਇਹਨੂੰ ਆਪਣਾ ਵਾਈਂਡ ਅਪ ਕਰ ਸਕਦੇ ਹੋ।
ਮਤਲਬ ਕਿ ਤੁਹਾਨੂੰ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਕਿਹਾ, ਨਹੀਂ ਤੇ ਜੇਕਰ ਇਹ ਨਾ ਕਹਿੰਦੇ ਤਾਂ ਸੇਵਾਵਾਂ ਜਾਰੀ ਰਹਿਣੀਆਂ ਸੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਜੋ ਜ਼ਰੂਰਤ ਹੁੰਦੀ ਅਸੀਂ ਅੱਜ ਵੀ ਹਾਜ਼ਰ ਹਾਂ। ਖੁਦਾ ਨਾ ਕਰੇ ਫਿਰ ਵੀ ਕਿਤੇ ਲੋੜ ਪੈਂਦੀ, ਅਸੀਂ ਸਾਡੀ ਸੰਸਥਾ ਜਿਹੜੀ VMRK ਹੈ, 24 ਆਵਰ ਜਿਹੜੀ ਹੈ ਮਤਲਬ ਮਾਨਵਤਾ ਦੀ ਸੇਵਾ ਵਾਸਤੇ ਸਾਡੇ ਗੁਰਦੇਵ ਸੰਤ ਬਲਜੀਤ ਸਿੰਘ ਜੀ ਮਤਲਬ ਤਤਪਰ ਸੇਵਾ ਦੇ ਰਹੇ ਨੇ ਜੀ।
ਮਤਲਬ ਅੱਜ 2.5 ਮਹੀਨੇ ਬਾਅਦ ਤੁਸੀਂ ਵਾਪਸੀ ਕਰ ਰਹੇ ਹੋ।
ਜੀ, ਅਸੀਂ ਪ੍ਰਸ਼ਾਸਨ ਦੇ ਮਤਲਬ ਸਾਰੇ ਨਾਲ ਸਹਿਮਤੀ ਦੇ ਨਾਲ ਇੱਥੋਂ ਦੇ ਲੋਕਾਂ ਦੇ ਸਾਰਾ ਦੇਖ ਰੇਖ ਜੋ ਅਸੀਂ ਫਰਜ਼ ਸਮਾਪਤੀ ਕਰ ਰਹੇ ਹਾਂ ਜੀ।
ਡੈਜ਼ਿਗਨੇਸ਼ਨ, ਕੀ ਕਹਿਣਾ ਚਾਹੁੰਦੇ ਆ ਸਮਾਪਤੀ ਕਰਦੇ ਆ?
ਮੈਂ ਜੀ ਨਿਸ਼ਾਨ ਸਿੰਘ, ਵਿਸ਼ਵ ਮਾਨਵ ਰੂਹਾਨੀ ਕੇਂਦਰ ਦੇ ਅਸੀਂ ਮਤਲਬ ਗੁਰੂ ਮਹਾਰਾਜ ਜੀ ਦੇ ਸੱਦੇ ਤੇ ਇੱਥੇ ਆਏ ਹਾਂ ਤੇ ਹੁਣ ਉਹਨਾਂ ਦੇ ਹੁਕਮ ਅਨੁਸਾਰ ਹੀ ਔਰ ਕੁਝ ਪ੍ਰਸ਼ਾਸਨ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇਹ ਸਮਾਪਤੀ ਵੱਲ ਜਾ ਰਿਹਾ ਜੀ।
ਸਰ, ਕਿੰਨੀ ਕੁ ਮਨ ਨੂੰ ਰਾਹਤ ਮਿਲਦੀ ਆ ਜਦੋਂ ਤੁਹਾਡੇ ਕੋਲ ਪੀੜਤ ਲੋਕ ਆਉਂਦੇ ਨੇ, ਤੁਸੀਂ ਉਹਨਾਂ ਦਾ ਇਲਾਜ ਕਰਵਾਉਂਦੇ ਹੋ, ਉਹਨਾਂ ਨੂੰ ਦਵਾਈਆਂ ਮੁਫਤ ਦਵਾਉਂਦੇ ਹੋ?
ਦੇਖੋ ਜੀ, ਸਾਡਾ ਜਿਹੜਾ ਮਿਸ਼ਨ ਹੈ, ਸਾਡੇ ਗੁਰੂ ਮਹਾਰਾਜ ਸੰਤ ਬਲਜੀਤ ਸਿੰਘ ਜੀ ਦਾ ਵੱਡਾ ਮਿਸ਼ਨ ਹੈ ਸੇਵਾ। ਔਰ ਜਦੋਂ ਸੇਵਾ ਭਾਵਨਾ ਦੇ ਵਿੱਚ ਸਾਰੇ ਹੀ ਲੱਗੇ ਹੁੰਦੇ ਆ ਤੇ ਸੇਵਾ ਕੀਤਿਆਂ ਤੇ ਵੈਸੇ ਹੀ ਮਨ ਨੂੰ ਬੜੀ ਸ਼ਾਂਤੀ ਮਿਲਦੀ ਆ, ਤੇ ਜਦੋਂ ਤੁਸੀਂ ਮਾਨਵਤਾ ਦੀ ਸੇਵਾ ਕਰਦੇ ਹੋ ਤੇ ਉਦੋਂ ਹੋਰ ਜਿਹੜੀ ਆ ਇਹ ਜਿਹੜਾ ਫਲ ਆ ਵੱਧ ਜਾਂਦਾ ਵਾ।
ਸਰ, ਦਵਾਈਆਂ ਦੇ ਨਾਲ ਨਾਲ ਹੋਰ ਤੁਹਾਡੀ ਸੰਸਥਾ ਜਿਹੜੀ ਕਿਵੇਂ ਦੀਆਂ ਸੇਵਾਵਾਂ ਹੋਰ ਨਿਭਾਉਂਦੀ ਹੈ?
ਸ਼ੁਰੂਆਤੀ ਦਿਨਾਂ ਦੇ ਵਿੱਚ ਜਦੋਂ ਇਹ ਹੜ੍ਹ ਆਏ ਸੀ, ਉਦੋਂ ਅਸੀਂ ਦਵਾਈਆਂ ਦੇ ਨਾਲ ਨਾਲ ਜਿਹੜੀ ਸਕੂਲਾਂ ਦੀ ਸੇਵਾ, ਹੋਰ ਜਿੱਥੇ ਪਿੰਡਾਂ ਦੇ ਵਿੱਚ ਗੰਦਗੀ ਸੀ ਉੱਥੇ ਸਪਰੇਆਂ, ਔਰ ਜਿਸ ਤਰ੍ਹਾਂ ਮਤਲਬ ਪਸ਼ੂ ਮਰੇ ਸੀਗੇ ਉਹਨਾਂ ਨੂੰ ਦੱਬਣ ਦੀ ਸੇਵਾ ਵੀ ਸਾਡੇ ਮਿਸ਼ਨ ਨੇ ਕੀਤੀ ਸੀ।
ਅੱਜ ਘਰ ਜਾ ਰਹੇ ਹੋ, ਤਾਂ ਜੇਕਰ ਪ੍ਰਸ਼ਾਸਨ ਵੱਲੋਂ ਜਾਂ ਕਿਸੇ ਪੀੜਤ ਵਿਅਕਤੀ ਵੱਲੋਂ ਕੋਈ ਅਪੀਲ ਕੀਤੀ ਜਾਂਦੀ ਹੈ ਤਾਂ ਫਿਰ ਸੇਵਾਵਾਂ ਨਿਭਾਉਣ ਲਈ ਰਹੋਗੇ?
ਬਿਲਕੁਲ ਜੀ, ਵੈਸੇ ਵੀ ਸਾਡਾ ਜਿਹੜਾ ਮਿਸ਼ਨ ਹੈ ਉਹ ਕਈ ਵਾਰ ਅਸੀਂ ਜਦੋਂ ਲੋੜ ਹੁੰਦੀ ਆ ਪਿੰਡਾਂ ਦੇ ਵਿੱਚ ਵੈਸੇ ਵੀ ਕੈਂਪ ਜਿਹੜੇ ਮੈਡੀਕਲ ਕੈਂਪ ਅਸੀਂ ਲਗਾਉਂਦੇ ਆ। ਹੁਣ ਵੀ ਜੇ ਅਗਰ ਲੋੜ ਪਵੇ ਤੇ ਅਸੀਂ ਮਤਲਬ ਦੁਬਾਰਾ ਵੀ ਉੱਥੇ ਆਉਣ ਨੂੰ ਤਿਆਰ ਹਾਂ।